ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਦੇ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ ਜਿੱਥੇ ਪੰਦਰਾਂ ਹਜ਼ਾਰ ਨੌਂ ਸੌ ਚੌਦਾਂ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਉੱਥੇ ਹੀ ਖਾਲਾਂ ਨੂੰ ਪੱਕਾ ਵੀ ਕੀਤਾ ਗਿਆ ਹੈ।
ਮੇਰਾ ਗੁਰਵਿੰਦਰ ਸਿੰਘ ਪਿੰਡ ਨਾਮ ਆ ਤੇ ਮੇਰਾ ਪਿੰਡ ਲਾਧੂਪੁਰ ਆ, ਪੰਜ ਏਕੜ ਜ਼ਮੀਨ ਆ। ਸਾਨੂੰ ਜਿਹੜਾ ਨਹਿਰੀ ਸੂਆ ਜਿਹੜਾ ਸਾਡਾ ਹਾਲੇ ਤੇ ਪਹਿਲੇ ਕੱਚਾ ਲਾਧੂਪੁਰ ਵਾਲਾ ਸੂਆ, ਪਰ ਪਾਣੀ ਐਰਕਾਂ ਬਹੁਤ ਸਰਕਾਰ ਨੇ ਪਹੁੰਚਾਇਆ ਵਾ। ਸਾਡੇ ਜਿਹੜਾ ਇੱਕ ਥੋੜੀ ਜਿਹੀ ਮੁਸ਼ਕਲ ਆਉਂਦੀ ਕਿ ਸਾਨੂੰ ਇੱਕ ਖਾਲੇ ਪੱਕੇ ਬਣਨੇ ਚਾਹੀਦੇ ਸੂਏ ਤੇ, ਬਾਕੀ ਪਾਣੀ ਅਸੀਂ ਆਪ ਬੰਦ ਕਰਾਉਂਦੇ ਆ। ਸੂਏ ਦੇ ਪਾਣੀ ਬਹੁਤ ਜ਼ਿਆਦਾ ਆਉਂਦਾ ਵਾ।
ਕੀ ਕਰਦਾ ਹਾਂ ਕਿ ਜੋ ਸਰਕਾਰ ਨੇ ਸਾਡੇ ਵਾਸਤੇ ਸੂਏ ਦੀ ਪੱਕੀ ਜਗ੍ਹਾ ਬਣਾਈ ਆ ਤੇ ਸਾਨੂੰ ਪਾਣੀ ਦਿੱਤਾ ਵਾ, ਬਹੁਤ ਮਹਾਨਯੋਗ ਆ। ਸਾਨੂੰ ਹੁਣ ਪਾਣੀ ਇਹ ਆਉਣ ਦੇ ਨਾਲ ਸਾਨੂੰ ਬਾਰਾਂ ਮਹੀਨੇ ਪਾਣੀ ਦੀ ਛੂਟ ਮਿਲ ਗਈ ਆ ਤੇ ਇਹਦਾ ਬਹੁਤ ਜ਼ਿਆਦਾ ਸੁੱਖ ਵਾ, ਹਰ ਜ਼ਿਮੀਂਦਾਰ ਨੂੰ ਸੁੱਖ ਵਾ, ਬੱਤੀ ਦੀ ਉਡੀਕ ਨਹੀਂ ਕਰਨੀ ਪੈਂਦੀ।
ਨਹਿਰੀ ਪਾਣੀ ਸਮੇਂ ਸਿਰ ਪਹੁੰਚਣ ਦੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਸਗੋਂ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਜਿਹੜਾ ਨਹਿਰ ਦਾ ਪਾਣੀ ਹੈ, ਉਹ 'ਚ ਨਾ ਤੱਤ ਨੇ ਬਹੁਤ ਉਪਜਾਊ ਸ਼ਕਤੀ ਜ਼ਮੀਨ ਦੀ ਵੀ ਵਧਾਉਂਦੇ ਆ ਤੇ ਫਸਲ ਵੀ ਬੰਪਰ ਹੁੰਦੀ ਹੈ ਫਿਰ, ਨਾਲੇ ਅੱਧੇ ਘੰਟੇ 'ਚ ਕਿੱਲਾ ਭਰਦਾ ਉਹ।
ਅ, ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਸਨੈਚਿੰਗ, ਉਸ ਦੇ ਤਹਿਤ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਉਨੱਤੀ ਬਾਰਾਂ ਨੂੰ, ਜਿਸ ਦੇ ਵਿੱਚ ਇੱਕ ਡੇਅਰੀ ਹੈਗੀ ਆ ਥਾਣਾ ਬਸਤੀ ਬਾਬਾ ਖੇਲ ਦੇ ਏਰੀਆ ਦੇ ਵਿੱਚ, ਉੱਥੇ ਇੱਕ ਵਿਅਕਤੀ ਕੋਲੋਂ ਸਨੈਚਿੰਗ ਹੋਈ ਸੀਗੀ, ਜਿਸ ਦੇ ਵਿੱਚ ਅਸੀਂ ਤੁਰੰਤ ਉਹ ਇਨਪੁਟ ਨੂੰ ਡਿਵੈਲਪ ਕਰਦੇ ਹੋਏ ਜਿਹੜਾ ਦੋਸ਼ੀ ਹੈਗਾ ਉਸ ਨੂੰ ਅਰੈਸਟ ਕਰ ਲਿਆ ਸੀਗਾ, ਜਿਹਦੇ ਕੋਲੋਂ ਇੱਕ ਦਾਤਰ ਜੋ ਉਹਨੇ ਇੰਸੀਡੈਂਟ 'ਚ ਵਰਤਿਆ ਸੀਗਾ, ਪਲੱਸ ਇੱਕ ਮੋਬਾਈਲ ਫੋਨ ਜਿਹੜਾ ਸਨੈਚ ਕੀਤਾ ਉਹ ਰਿਕਵਰ ਕਰ ਲਿਆ। ਜਿਹੜਾ ਅਰੈਸਟਡ ਦੋਸ਼ੀ ਹੈ ਉਹਦਾ ਨਾਮ ਹੈਗਾ ਸਮੋਨ ਉਰਫ ਡੀਸੀ ਪੁੱਤਰ ਯੂਨਸ ਮਸੀਹ, ਵਾਸੀ ਪਿੰਡ ਗਾਖਲਾ ਕਲੋਨੀ, ਇਹ ਆਪਣਾ ਅਹ, ਲਾਂਬੜੇ ਦੇ ਵਿੱਚ ਪੈ ਜਾਂਦਾ ਇਹ। ਤੇ ਜਿਹੜੇ ਬਾਕੀ ਦੋ ਦੋਸ਼ੀ ਸੀਗੇ ਉਹਨਾਂ ਨੂੰ ਹਜੇ ਅਸੀਂ ਅਹ, ਗ੍ਰਿਫਤਾਰ ਕਰਨਾ ਹੈਗਾ। ਤੋ ਜੋ ਇਹ ਅਹ, ਦੋਸ਼ੀ ਅਸੀਂ ਗ੍ਰਿਫਤਾਰ ਕੀਤਾ ਹੈ, ਇਸ ਤੇ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਹੈਗੇ ਆ ਸਨੈਚਿੰਗ ਦੇ, ਚੋਰੀ ਦੇ, ਉਹ ਦਰਜ ਹੈਗੇ।